Welcome YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਮੈਂ ਸਪੈਸ਼ਲ ਸੂਟ ਲੈ ਕੇ ਆਈ ਹਾਂ ਤੁਹਾਡੇ ਕੋਲ। ਜਿਵੇਂ ਪੁਰਾਣੀ ਸਿਲਕ ਦੇ ਡਿਜ਼ਾਈਨ ਨਹੀਂ ਹੁੰਦੇ ਸੀ, ਆਪਾਂ ਉਹ ਸੂਟ ਲੈ ਕੇ ਆਏ ਹਾਂ। ਤੇ ਸੱਚ ਇੱਕ ਗੱਲ ਜੀ, ਮੇਰੀ ਤੁਸੀਂ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰ ਰਹੇ ਹੋ। ਇੱਕ ਸਪੈਸ਼ਲ ਮਨਜੀਤ, ਮੈਂ ਉਹਨਾਂ ਨੂੰ ਆਂਟੀ ਹੀ ਬੋਲੂੰਗੀ, ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ। ਉਹਨਾਂ ਨੇ ਮੈਨੂੰ ਸਪੈਸ਼ਲ, ਉਹਨਾਂ ਦਾ ਐਡੇ ਇਮੋਸ਼ਨਲ ਮੈਸੇਜ ਸੀ ਨਾ, ਉਹ ਕਹਿੰਦੇ, ਬੇਟੇ, ਜਦੋਂ ਤੁਸੀਂ ਕੁਛ ਵੀ ਚਾਦਰਾਂ, ਪੱਖੀਆਂ, ਦਰੀਆਂ ਵਿਖਾਉਂਦੇ ਆ, ਉਹ ਤੁਸੀਂ ਦਿਖਾਉਂਦੇ ਨਹੀਂ, ਇੱਕ ਤੁਹਾਡਾ ਪਿਆਰ ਝਲਕਦਾ ਜਦੋਂ ਤੁਸੀਂ ਮਾਮੀ ਦਾਦੀ ਦਾ ਨਾਮ ਲੈਂਦੇ ਹੋ। ਤੇ ਮੇਰੇ ਕੋਲ ਵੀ ਕੋਈ ਵਰਡ ਨਹੀਂ ਸੀ, ਉਹਨਾਂ ਨੂੰ ਮੈਂ ਕਿੱਦਾਂ ਬਿਆਨ ਕਰਾਂ। ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀ, ਬੜੇ ਇਮੋਸ਼ਨਲ ਸੀ। ਉਹਨਾਂ ਦੇ ਮੈਸੇਜ 'ਚ ਹੀ ਬੜਾ ਸਾਨੂੰ ਇਮੋਸ਼ਨਲ ਟੱਚ ਜਿਹਾ ਫੀਲ ਹੁੰਦਾ ਸੀ। ਤੇ ਸੱਚੀ ਬੜੀ ਖੁਸ਼ੀ ਹੋਈ। ਤੁਸੀਂ ਸਾਰੇ ਜੁਗ ਜੁਗ ਜੀਓ, ਵਿਛੜੀਆਂ ਜਿਹੜੇ ਆਪਾਂ ਮਿਲ ਗਏ। ਵੇਖੋ ਜੀ, ਅੱਜ ਕੱਲ੍ਹ ਸਾਰੇ ਪਹਿਲਾਂ ਆਪਾਂ ਇੱਥੇ ਮਿਹਨਤ ਕਰਕੇ ਫਿਰ ਆਪਾਂ ਬਾਹਰ ਚਲੇ ਜਾਂਦੇ ਹਾਂ, ਤੇ ਯਾਨੀ ਕਿ ਸੱਚੀ ਬੜਾ ਮਹਿਸੂਸ ਹੁੰਦਾ। ਤੇ ਉਹਨਾਂ ਨੇ ਮੈਨੂੰ ਬੜਾ ਹੀ ਪਿਆਰ ਕਰਦੇ ਆ। ਸਪੈਸ਼ਲ ਆਂਟੀ ਜੀ, ਬਹੁਤ ਬਹੁਤ ਸ਼ੁਕਰੀਆ ਇੰਨਾ ਪਿਆਰ ਦੇਣ ਲਈ। ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਤੁਹਾਨੂੰ ਕੋਈ ਚੀਜ਼ ਚੰਗੀ ਲੱਗਦੀ, ਤੁਸੀਂ ਮੇਰੇ ਨਾਲ ਗੱਲਾਂ ਸ਼ੇਅਰ ਕਰਦੇ ਹੋ। ਬਹੁਤ ਜ਼ਿਆਦਾ ਭੈਣਾਂ ਦੇ ਮੈਸੇਜ ਆਉਂਦੇ ਆ। ਪਲੀਜ਼ ਇੱਕ ਤਾਂ ਚੈਨਲ ਆਪਣਾ ਸਬਸਕ੍ਰਾਈਬ ਕਰੋ ਤੇ ਪਿਛਲੀਆਂ ਵੀਡੀਓ ਨੂੰ ਵੀ ਤੁਸੀਂ ਪਿਆਰ ਕਰੋ, ਉੱਥੋਂ ਦੇਖੋ। ਉਹਨਾਂ ਨੇ ਕਿਹਾ ਮੈਨੂੰ ਬਹੁਤ ਹੀ ਅੱਛਾ ਲੱਗਦਾ। ਚਲੋ ਜੀ, ਫਿਰ ਅੱਜ ਮੈਂ ਸਪੈਸ਼ਲ ਹੀ ਫੇਰ ਸੂਟ ਲੈ ਕੇ ਆਈ ਹਾਂ। ਇਹ ਜਿਹੜਾ ਇਹ ਗੈਵਰਡੀਨ ਆ, ਇਹ Gavadin silk ਆ, ਜਿਹੜੀ ਆਪਣੀ ਡਬਲ ਟੋਨ ਨਹੀਂ ਜਿੱਦਾਂ ਦਿੰਦੀ। ਹੁਣ ਵੇਖੋ, ਇਹ ਵੀਡੀਓ 'ਚ ਵੀ ਤੁਹਾਨੂੰ ਡਬਲ ਟੋਨ ਦੇ ਰਹੀ ਹੋਊਗੀ। ਬਹੁਤ ਹੀ ਜ਼ਿਆਦਾ ਸੋਹਣੀ ਆ। ਇਹ ਦੁਬਾਰਾ ਟ੍ਰੈਂਡ 'ਚ ਆ ਗਏ, ਕੋਈ ਵੱਡੇ ਬੂਟੇ ਨਾਲ, ਕੋਈ ਛੋਟੇ ਬੂਟੇ ਨਾਲ, ਬਹੁਤ ਸੋਹਣੀ ਆ। ਇਹ ਤੁਸੀਂ ਚੈੱਕ ਕਰੋ ਜੀ। ਇਹ ਤੁਸੀਂ ਪੂਰਾ ਸੂਟ ਵੀ ਲੈ ਸਕਦੇ ਹੋ। ਇਹਦੇ ਵਿੱਚ ਸਾਡੇ ਕੋਲ ਬਹੁਤ ਜ਼ਿਆਦਾ ਕਲਰ ਨੇ। ਜੇ ਤੁਸੀਂ ਪਲੇਨ ਬਾਟਮ ਨਾਲ ਕਰਨੀ ਆ ਤਾਂ ਉਹ ਵੀ ਤੁਹਾਨੂੰ ਮਿਲ ਜੂਗੀ। ਆਲ ਓਵਰ ਕਰਨੀ, ਇਹਦੇ ਤੇ ਕੁਝ ਹੈਂਡ ਵਰਕ ਕਰਵਾਉਣਾ, ਉਹ ਵੀ ਤੁਹਾਡੇ ਹੋ ਜਾਣਗੇ ਜੀ। ਤੇ ਜਿਹੜਾ ਇਹ ਸ਼ਰਟ ਆਪਣੇ ਕੋਲ ਪੂਰਾ ਸੂਟ ਵੀ ਤੁਹਾਨੂੰ ਮਿਲ ਜੂਗਾ। ਇਹ 1100 ਦੀ ਸ਼ਰਟ ਆ। ਜੇ ਪੂਰਾ ਸੂਟ ਤੁਸੀਂ ਲੈਣਾ ਇਦਾਂ ਹੀ ਤੇ 1200 ਚ ਮਿਲੂਗਾ ਤੁਹਾਨੂੰ। ਬਹੁਤ ਸੋਹਣਾ ਲੱਗਦਾ ਇਹਨੂੰ ਤੁਸੀਂ ਕਿੱਦਾਂ ਵੀ ਸਟਿਚਿੰਗ ਕਰਾ ਲਓ। ਜਿਵੇਂ ਆਪਣੇ ਭੈਣ ਕਹਿੰਦੀ ਸੀ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹ ਦੁਬਾਰਾ ਵਾਪਸ ਆ ਰਹੀਆਂ ਨੇ, ਉਹਨਾਂ ਦਾ ਦੁਬਾਰਾ ਫੇਰ ਯੁੱਗ ਆ ਰਿਹਾ। ਤੇ ਸੱਚੀ ਮੈਂ ਉਹਨਾਂ ਦੀ ਇੰਨੀ ਵਾਰੀ ਸੁਣੀ, ਮੈਨੂੰ ਮੈਸੇਜ ਭੇਜਿਆ ਉਹਨਾਂ ਨੇ, ਇੰਨੇ ਵਾਰੀ ਮੈਂ ਪੜ੍ਹਿਆ, ਇੰਨੇ ਵਾਰੀ ਮੈਂ ਸੁਣਿਆ ਤੇ ਮੇਰਾ ਸੱਚੀ ਦਿਲ ਭਰਿਆ ਆਉਂਦਾ ਸੀ, ਕਿੰਨਾ ਤੁਸੀਂ ਪਿਆਰ ਕਰਦੇ ਹੋ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਉਹ ਭੈਣ, ਵਿਦੇਸ਼ 'ਚ ਬੈਠੇ ਨੇ। ਤੇ ਸੱਚੀ ਬੜੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਡੀ ਮੰਮਾ ਦੇ ਹੱਥਾਂ ਨੂੰ ਸਲਾਮ, ਲੱਗਦਾ ਤੁਹਾਡੀ ਮੰਮਾ ਦੀ ਵੀ ਮੇਰੇ ਨਾਲ ਹੀ ਸੇਮ ਏਜ ਮੇਟ ਜਿਹੇ ਲੱਗਦੇ ਸੀ। ਕਹਿੰਦੇ ਵੀ ਤੁਸੀਂ ਦਰੀਆਂ ਚਾਦਰਾਂ ਦਿਖਾਉਂਦੇ। ਆਂਟੀ ਜੀ, ਤੁਹਾਨੂੰ ਵੀ ਬਹੁਤ ਸਲਾਮ, ਕਿਉਂਕਿ ਤੁਸੀਂ ਵੀ ਉਹ ਸਾਰਾ ਕੰਮ ਕੀਤਾ ਆਪਦੇ। ਤੁਸੀਂ ਦੱਸਦੇ ਸੀ ਵੀ ਅਸੀਂ ਵੀ ਉਵੇਂ ਬੈੱਡ ਸ਼ੀਟ ਖੁਦ ਆਪਦੇ ਹੱਥਾਂ ਨਾਲ ਦਾਜ ਤਿਆਰ ਕੀਤਾ ਸੀ। ਬਈ ਵਿੱਚੋਂ ਦੌਰ ਬਿਲਕੁਲ ਖਤਮ ਹੋ ਗਿਆ ਸੀ, ਪਰ ਆਪਾਂ ਵੀਡੀਓ ਦੇ ਜ਼ਰੀਏ ਦੁਬਾਰਾ ਉਹਨਾਂ ਨੂੰ ਜਿਉਂਦਾ ਤਾਂ ਰੱਖ ਸਕਦੇ ਹਾਂ ਨਾ ਜੀ। ਇਹ ਚੈੱਕ ਕਰੋ, ਇਹ ਗਾਵਾਡੀਨ ਦਾ ਸ਼ਰਟ ਬਹੁਤ ਜ਼ਿਆਦਾ ਸੋਹਣੀ ਹੈ, ਇਹ 'ਚ ਬਹੁਤ ਡਾਰਕ, ਸਾਰੇ ਡਾਰਕ ਕਲਰ ਹੋਣਗੇ। ਇਹ ਜਾਗੋ ਤੇ ਜਾਂ ਵਿਆਹ ਤੇ ਪਾਈ ਵੀ ਬਹੁਤ ਸੋਹਣੀ ਲੱਗਦੀ ਆ। ਇਹ 1100 ਦੀ ਹੈ, ਪੂਰਾ ਸੂਟ ਤੁਹਾਨੂੰ 2200 ਚ ਮਿਲੂਗਾ। ਤੇ ਸਕਰੀਨ ਉੱਪਰ ਆਪਣਾ ਨੰਬਰ ਹੈ ਜੀ, ਕਿਸੇ ਭੈਣ ਨੇ ਇਹ ਮੰਗਵਾਉਣੀ ਹੈ। ਇਹ 'ਚ ਡਾਰਕ ਲਾਈਟ ਸਾਰੇ ਕਲਰ ਨੇ, ਇੱਕ ਬੂਟੀ ਸਿਲਕ ਦੇ ਨੇ ਜੋ ਜ਼ਿਆਦਾ ਵੱਡੇ ਹੁੰਦੇ ਨੇ। ਇਹ ਸੈਮੀ ਚ ਹੈ ਜੀ, ਪਰ ਬਹੁਤ ਸੋਹਣਾ ਕਲਰ ਇਹਦਾ, ਪਿਓਰ ਵਾਲਾ, ਬਿਲਕੁਲ ਨਹੀਂ ਇਹਦਾ ਪਤਾ ਲੱਗਦਾ, ਲਾਈਟ weight ਹੈ ਜੀ, ਕੋਈ ਹੈਵੀ ਨਹੀਂ ਗੀ ਇਹ। ਵੇਖੋ ਜੀ, ਹੁਣ ਇਹ ਮੈਂ ਫੇਰ ਲੈ ਕੇ ਆਈ ਹਾਂ ਵੀ ਜਿਵੇਂ ਉਹਨਾਂ ਨੇ ਕਿਹਾ ਸੀ, ਮੈਂ ਆਪਦੇ ਇਹ ਜਿਹੜੇ ਸਿਲਕ ਦਾ, ਇਹ ਪਿਓਰ ਸਿਲਕ ਆ, ਜਿਹੜੀ ਪਹਿਲਾਂ ਵਾਲੀ ਸਿਲਕ ਹੁੰਦੀ ਸੀ। ਵੇਖੋ ਜੀ, ਜਿਹੜਾ ਇਹ ਸੂਟ ਆ, ਇਹ ਪਹਿਲਾਂ ਵੀ ਹੁੰਦੇ ਸੀ, ਅਸੀਂ ਖੁਦ ਬੜੇ ਪਾਏ ਆ ਸੂਟ ਮੰਮਾ ਹੋਣਾਂ ਦੇ ਸਹੀ ਕਰ ਕਰ, ਤੇ ਉਹ ਅੱਜ ਕੱਲ੍ਹ ਫੇਰ ਇਹਨਾਂ ਦਾ ਦੁਬਾਰਾ ਟ੍ਰੈਂਡ 'ਚ ਆ ਗਿਆ। ਜਿਹੜੀ ਇਹ ਸਿਲਕ ਆ, ਇਹ ਵੀ ਪਿਓਰ ਸਿਲਕ ਆ ਜੀ, ਇਹ ਵੀ ਮੇਰੀ ਮੰਮਾ ਦਾ ਸੂਟ ਆ। ਇਹ ਮੈਨੂੰ ਚੰਗਾ ਲੱਗਿਆ, ਜਿਹੜੇ ਉਹਨਾਂ ਨੇ ਤੁਹਾਨੂੰ ਮੈਂ ਕਿਹਾ ਸੀ ਵੀ ਸੂਟ ਦੇ ਨਾਲ ਨਾਲ ਮੈਂ ਤੁਹਾਨੂੰ ਐਵੇਂ ਵੀ ਦਿਖਾਉਂਗੀ। ਆ ਚੈੱਕ ਕਰੋ, ਆ ਦਬਕਾ ਪੂਰਾ ਕਿੰਨਾ ਨੀਟ ਐਂਡ ਕਲੀਨ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਵੇਖੋ ਕਿੰਨਾ ਸੋਹਣਾ ਇਹਦੇ ਤੇ ਦਬਕੇ ਦਾ ਕੰਮ ਹੋਇਆ ਵਾ, ਬਹੁਤ ਹੀ ਜ਼ਿਆਦਾ ਸੋਹਣਾ। ਪਿਓਰ ਸਿਲਕ ਜਿਹੜੀ ਅੱਜ ਕੱਲ੍ਹ ਵਾਲੀ ਸਿਲਕ ਆ, ਉਹੀ ਸਿਲਕ ਆ। ਦੁਬਾਰਾ ਇਹ ਸਿਲਕ ਫੇਰ ਆ ਗਈ, ਪਿੱਛੋਂ ਇਹ ਡਾਈ ਹੋ ਕੇ ਹੀ ਸਿਲਕ ਆਉਂਦੀ ਆ, ਬਹੁਤ ਜ਼ਿਆਦਾ ਸੋਹਣਾ। ਇਹਦੀ ਸਲੀਵਸ ਉੱਪਰ ਕੰਮ ਹੋਏ ਨੇ, ਨੈਕ ਉੱਪਰ ਵੀ ਇਹਦੇ ਦਬਕੇ ਦਾ ਹੀ ਕੰਮ ਕੀਤਾ, ਬਹੁਤ ਜ਼ਿਆਦਾ ਸਾਫ਼ ਆ। ਤੇ ਤੁਸੀਂ ਵੇਖੋ, ਜਿਵੇਂ ਪਹਿਲਾਂ ਵਾਲੀ ਕਿਸੇ ਵੀ ਭੈਣ ਕੋਲ ਪਏ ਨੇ, ਕਿੰਨੇ ਚੰਗੇ ਲੱਗਦੇ ਆ, ਦੱਸਿਆ ਕਰੋ। ਉਦੋਂ ਸੇਮ ਹੀ ਇਹੋ ਜਿਹੇ ਸੂਟ ਹੁੰਦੇ ਸੀ, ਇਹਦੇ ਨਾਲ ਕੰਟਰਾਸਟ ਕਿੰਨਾ ਅੱਛਾ ਲੱਗਦਾ ਤੇ ਬਹੁਤ ਜ਼ਿਆਦਾ ਸੋਹਣੇ ਆ। ਇਹ ਪੁਰਾਣੀ ਸਿਲਕ ਤੇ ਸੂਟ ਲੈ ਕੇ ਆਏ ਆ। ਜਿਹੜਾ ਸਾਡਾ ਅਗਲਾ ਸੂਟ ਆ ਜੀ, ਇਹ ਵੀ ਮੇਰੀ ਮੰਮਾ ਦਾ ਹੀ ਸੂਟ ਆ, ਉਹਨਾਂ ਦੇ ਵਿਆਹ ਵਾਲੇ ਸੂਟ ਆ। ਇਹਦੇ ਨਾਲ ਫੁੱਲ ਹੈਵੀ ਦੁਪੱਟਾ ਸੀ। ਸੇਮ ਦੁਪੱਟਿਆਂ ਦੀ ਵੀਡੀਓ ਜਿਹੜੀਆਂ ਤੁਹਾਨੂੰ ਪਿਛਲੀਆਂ ਵੀਡੀਓ ਪਲੀਜ਼ ਚੈੱਕ ਕਰੋ ਤੇ ਤੁਸੀਂ ਭੇਜਿਆ ਵੀ ਕਰੋ ਵੀ ਵੇਖੋ। ਇਹ ਜੀ ਪਹਿਲਾਂ ਵਾਲੀ ਸਿਲਕ ਆ, ਵੇਖੋ ਉਹਨਾਂ ਦੀ ਪੇਟੀਆਂ 'ਚ ਪਈ ਸੀ, ਥੋੜ੍ਹੇ ਥੋੜ੍ਹੇ ਐਵੇਂ ਦਾਗ ਜਾਂ ਕੁਛ ਹੋ ਜਾਂਦਾ, ਪਰ ਨਹੀਂ ਜੀ, ਕਿੰਨਾ ਸੋਹਣਾ ਇਹਨਾਂ ਦਾ ਕੰਮ ਆ, ਚੈੱਕ ਕਰੋ। ਇਹੋ ਜਿਹਾ ਵਰਕ ਤਾਂ ਤੁਸੀਂ ਕਿਤੇ ਨਹੀਂ ਵੇਖਿਆ ਹੋਣਾ ਸਿਲਕ ਦੇ ਸੂਟਾਂ ਤੇ ਐਵੇਂ ਦੇ ਕੰਮ। ਆ ਵੇਖੋ ਕਿੰਨਾ ਸੋਹਣਾ ਤੇ ਪੈਚ ਵਰਕ ਉਸ ਸਮੇਂ ਕਰੇਪ ਦੇ ਜਿਹੜੇ ਇਹਦੇ ਵਿੱਚ ਆ ਨਾ, ਉਹ ਪਿਓਰ ਕਰੇਪ ਦਾ ਪੈਚ ਵਰਕ ਕਰੇ ਵੇ ਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ ਇਹ। ਇਹ ਹੁਣ ਵੀ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਕੋਈ ਵੀ ਫੈਬਰਿਕ ਤੇ ਕਿਸੇ ਵੀ ਕਲਰ 'ਚ। ਇਹ ਵੇਖੋ, ਇਹ ਸਿਲਕ ਦਾ ਸੂਟ ਆ ਜੀ, ਇਹ ਫੁੱਲ ਹੈਵੀ ਬਾਜੂ ਨੇ ਉਹਦੀਆਂ। ਜੇ ਤੁਸੀਂ ਵੀ ਭੈਣ ਨੇ ਇਹ ਤਿਆਰ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਇਹਦੇ ਨੈਕ ਉੱਪਰ ਕੰਮ ਵੇਖੋ, ਉਵੇਂ ਹੀ ਪੈਚ ਵਰਕ ਲਾਏ ਨੇ, ਮਣਕੇ ਮੋਤੀ ਜਿਹੜੇ ਅੱਜ ਕੱਲ੍ਹ ਟ੍ਰੈਂਡ 'ਚ ਨੇ, ਸੇਮ ਹੀ ਉਹ ਨੇ। ਇਹ ਪਿਓਰ ਸਿਲਕ ਦੇ ਸੂਟ ਉਦੋਂ ਜਿਹੜੀ ਵੀ ਵਰੀ ਹੁੰਦੀ ਸੀ ਉਹਨਾਂ ਦੀ ਪਿਓਰ ਸਿਲਕ ਦੇ ਹੁੰਦੇ ਸੀ, ਹੈਵੀ ਵਰਕ ਵਾਲੇ ਸੂਟ ਹੁੰਦੇ ਸੀ, ਦੁਪੱਟੇ ਹੁੰਦੇ ਸੀ, ਬਰੋਕੇਟ ਦੇ ਹੁੰਦੇ ਸੀ, ਤਨਛੋਈ ਦੇ ਹੁੰਦੇ ਸੀ, Gavadin silk ਦੇ ਹੁੰਦੇ ਸੀ, ਬੂਟੀ ਸਿਲਕ ਦੇ ਹੁੰਦੇ ਸੀ। ਹੁਣ ਮੈਨੂੰ ਯਾਦ ਨਹੀਂ ਆ ਰਹੇ ਕਿਉਂਕਿ ਅਸੀਂ ਵੀ ਵੇਖਿਆ ਆਪਦੇ ਮੰਮਾ ਨਾਲ। ਤੇ ਵੇਖੋ ਜੀ ਕਿੰਨੇ ਸੋਹਣੇ ਤੇ ਸਾਫ਼।
ਕੰਮ ਕਰੇ ਨੇ, ਵਿੱਚ ਥ੍ਰੈਡ ਵਰਕ, ਆਰੀ ਵਰਕ ਸਾਰਾ ਹੋਇਆ ਨਾ। ਬਹੁਤ ਸੋਹਣਾ ਕਲਰ ਆ ਇਹ। ਸ਼ਾਇਦ ਉਦੋਂ 4 ਜਾਂ 3 ਮੀਟਰ ਦੇ ਹੀ ਹੁੰਦੇ ਸੀ ਸੂਟ। ਜੇ ਭੈਣ ਨੇ ਕਿਸੇ ਨੇ ਵੀ ਇਹ ਕੰਮ ਕਰਵਾਉਣਾ, ਬਹੁਤ ਹੀ ਨਵਾਂ ਜਿਹਾ ਕੰਮ ਆ, ਕਿਤੇ ਨਹੀਂ ਇਹ ਮੈਂ ਵੇਖਿਆ ਜੇ ਕੋਈ ਇਹਦੀ ਕਾਪੀ ਨਹੀਂ ਹੋਈ। ਇਸ ਤੋਂ ਬਾਅਦ ਹੁਣ ਇਹ ਬਹੁਤ ਸੋਹਣੇ ਰੈਡੀ ਹੋਣਗੇ। ਤੇ ਜੋ ਆਹ ਵੇਖੋ ਜੀ, ਆਹ ਮੈਂ ਤੁਹਾਨੂੰ ਕਹਿੰਦੀ ਇਹ 'ਚ ਬਹੁਤ ਸਾਰੇ ਕਲਰ ਨੇ, ਕਿਸੇ ਨੇ ਵੀ ਭੈਣ ਨੇ ਮੰਗਵਾਉਣੇ ਆ ਤੇ ਮੰਗਵਾ ਸਕਦੇ ਆ। ਤੁਹਾਨੂੰ ਮੈਂ ਨੇੜੋਂ ਦਿਖਾਉਂਦੀ ਆ, ਕਿੰਨੀ ਸੋਹਣੀ ਤੇ ਮੋਰਨੀ ਬਣੀ ਵੀ ਆ, ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਸਪੈਸ਼ਲ ਤੁਸੀਂ ਹੁਣ ਤਿਆਰ ਕਰਵਾਓ ਇਹ। ਆਹ ਵੇਖੋ, ਜੋ ਹੋਰ ਸੂਟ ਆ, ਇਹ ਵੇਖੋ ਜੀ, ਇਹ ਵੀ ਮੇਰੇ ਮੰਮਾ ਦਾ ਸੂਟ ਆ। ਇਹ ਮੇਰੇ ਇੱਥੋਂ ਵਾਲੇ ਮੰਮਾ ਦੇ ਸੂਟ ਨੇ। ਆਹ ਵਾਲਾ ਸੂਟ ਮੈਂ ਕਿਹਾ ਇਹ ਵੀ ਤੁਹਾਨੂੰ ਦਿਖਾਵਾਂ ਜੀ। ਵੇਖੋ ਪਹਿਲਾਂ ਕਿੰਨਾ ਸੋਹਣਾ ਇਹਨਾਂ ਨੇ ਪੂਰਾ ਪਾਇਆ ਹੰਡਾਇਆ। ਆ ਵੇਖੋ ਕੰਮ ਕਿੰਨਾ ਸੋਹਣਾ ਹੋਇਆ ਵਾ, ਕਿੰਨੀਆਂ ਸੋਹਣੀਆਂ ਅੰਬੀਆਂ ਬਣੀਆਂ ਹੋਈਆਂ, ਪਰ ਪਾਉਣ ਕਰਕੇ ਇਹਦਾ ਗੋਲਡਨ ਤਿੱਲਾ ਤੇ ਆਹ ਦਬਕਾ ਨੇ ਕਾਲਾ ਹੋ ਗਿਆ, ਕਿਉਂਕਿ ਉਦੋਂ ਐਵੇਂ ਦੀ ਹੀ ਕੇਅਰ ਕਰਦੇ ਸੀ ਸਾਰੇ, ਪਾਉਂਦੇ ਹੰਡਾਉਂਦੇ ਸੀ। ਫੈਬਰਿਕ ਚੈੱਕ ਕਰੋ ਤੁਸੀਂ, ਇਹ ਵੀ ਕੁਛ Gavadin silk 'ਚ ਹੀ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਇਹ ਬੜਾ। ਵੇਖੋ ਇਹ ਤੇ ਕੋਈ ਲਾਈਨਿੰਗ ਨਹੀਂ ਲੱਗੀ, ਇਹ ਚੈੱਕ ਕਰੋ ਤੁਸੀਂ। ਜਿਹੜੇ ਇਹਦੇ ਚਾਕ ਆ ਥੋੜ੍ਹੇ ਥੋੜ੍ਹੇ ਫੋਲਡ ਕਰੇ ਨੇ, ਬਿਲਕੁਲ ਹੀ ਛੋਟੇ। ਤੇ ਉਦੋਂ ਵੀ ਸਕੈਲਪਿੰਗ ਦਾ ਟ੍ਰੈਂਡ ਹੁੰਦਾ ਸੀ। ਵੇਖੋ ਜੀ, ਜਿਵੇਂ ਅੱਜ ਕੱਲ੍ਹ ਕੱਟ ਵਰਕ ਚੱਲਦਾ, ਉਦੋਂ ਵੀ ਕਰਦੇ ਸੀ। ਬਹੁਤ ਜ਼ਿਆਦਾ ਸੋਹਣਾ, ਕੋਈ ਲਾਈਨਿੰਗ ਨਹੀਂ ਲਵਾਈ। ਉਦੋਂ ਜਿਹੜੀਆਂ ਇੱਥੇ ਪਲੇਟਸ ਪਾਉਂਦੇ ਸੀ ਉਹ ਦੋ ਦੋ ਪਾਉਂਦੇ ਸੀ, ਅੱਗੇ ਪਿੱਛੇ 8। ਹੁਣ ਤਾਂ ਪਾਕਿਸਤਾਨੀ ਲੁੱਕ 'ਚ ਇਹ ਰਿਮੂਵ ਹੀ ਹੋ ਚੁੱਕੀਆਂ, ਪਰ ਫੈਸ਼ਨ ਸਾਰੇ ਇਹੀ ਚੱਲਦੇ ਨੇ, ਪਿਛਲੇ ਹੀ ਫੈਸ਼ਨ ਆ ਰਹੇ ਨੇ, ਉਹੀ ਕੱਪੜਾ ਆ ਰਿਹਾ। ਆ ਵੇਖੋ ਕਿੰਨਾ ਸੋਹਣਾ ਇਹ ਤਿਆਰ ਹੋਇਆ ਵਾ। ਮੈਂ ਕਿਹਾ ਦਿਖਾਵਾਂ ਜੀ। ਉਹ ਕਹਿੰਦੇ ਪਿਆਰ ਝਲਕਦਾ, ਆਪਾਂ ਇਸ ਲਈ ਪਿਆਰ ਹੀ ਵਿਖਾ ਰਹੇ ਹਾਂ ਵੀ ਵਾਕਈ ਇਹਨਾਂ ਸੂਟਾਂ 'ਚ ਪਿਆਰ ਕਿੰਨਾ ਉਹਨਾਂ ਨੇ ਸਾਂਭ ਸਾਂਭ ਰੱਖੇ ਨੇ। ਵਾਕਈ ਹੀ ਇਹਨਾਂ ਸੂਟ 'ਚ ਪਿਆਰ ਝਲਕਦਾ, ਯਾਦਾਂ ਆਉਂਦੀਆਂ ਨੇ ਆਪਾਂ ਨੂੰ ਆਪਣੇ ਉਹ ਪੁਰਾਣੇ ਸਮਿਆਂ ਦੀਆਂ। ਜੋ ਇਹਦੀ ਸਲਵਾਰ ਆ ਉਹ ਵੀ ਤੁਹਾਨੂੰ ਮੈਂ ਚੈੱਕ ਕਰਵਾਉਂਦੀ ਆ। ਆ ਵੇਖੋ ਚੌੜੇ ਪੌਂਚੇ ਆ, ਉਹਦੇ ਉੱਪਰ ਵੀ ਐਵੇਂ ਨੈਕ ਬਣਿਆ ਹੋਇਆ, ਆਇਨ ਲਾਈਨ ਵਗੈਰਾ ਜਾਂਦੀਆਂ। ਇਹੀ ਅੱਜ ਕੱਲ੍ਹ ਸੂਟ ਤੇ ਵਰਕ ਹੋ ਰਹੇ ਨੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਇਹ ਹੁਣ ਜਿਹੜੀ ਆਪਣੀ Gavadin silk ਉਹਦੇ ਦੇ ਉੱਪਰ ਬੂਟੀ ਪਾਈ ਹੋਵੇ ਬਹੁਤ ਅੱਛੀ ਲੱਗੂਗੀ। ਆਹ ਵੇਖੋ ਜੀ, ਦੋਵੇਂ ਪੌਂਚੇ ਇਦਾਂ ਸੀ, ਚੌੜੇ ਪੌਂਚੇ ਸੀ। ਕਦੇ ਚੌੜੇ ਪੌਂਚਿਆਂ ਦਾ ਰਿਵਾਜ, ਕਦੇ ਬਿਨਾਂ ਪੌਂਚਿਆਂ ਤੋਂ, ਕਦੇ ਲਾਈਨਿੰਗ ਵਾਲੇ। ਇਹ ਵੇਖੋ ਇਹਦੀ ਜਿਹੜੀ ਸਲਵਾਰ ਵੇਖੋ ਜੀ, ਉਦੋਂ ਆ ਪੌਂਚਾ ਪਾ ਕੇ ਕੋਈ ਇਹਦੇ ਤੇ ਉਹ ਵਲ ਪਾ ਕੇ ਨਹੀਂ ਅਟੈਚ ਕੀਤੇ। ਇੱਥੋਂ ਇੱਕ ਨਾਲਾ ਪੈਂਦਾ ਸੀ, ਉਹਨੂੰ ਐਵੇਂ ਕਰਦੇ ਸੀ ਤੇ ਸਾਰੀ ਸਲਵਾਰ 'ਚ ਖੁਦ ਵਲ ਪੈ ਜਾਂਦਾ ਸੀ ਜੀ। ਮੈਂ ਉਮੀਦ ਕਰਦੀ ਤੇ ਬਾਕੀ ਭੈਣ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਮੈਂ ਐਵੇਂ ਦੀਆਂ ਵੀਡੀਓ ਲੈ ਕੇ ਆਵਾਂ ਕਿ ਦੂਜੇ ਸੂਟ ਲੈ ਕੇ ਆਵਾਂ। ਤੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰੋ। ਇਹ ਪੁਰਾਣੇ ਸੂਟ ਆ, ਇਹ ਪੁਰਾਣੇ ਭਾਰੇ ਸੂਟ ਆ, ਮੈਂ ਕਿਹਾ ਉਹ ਵੀ ਦਿਖਾਵਾਂ। ਤੇ ਇਹ ਹੈ ਜਿਹੜਾ ਇਹ ਨਵਾਂ ਸੂਟ ਆ ਜੀ, ਇਹ ਨਵੇਂ ਸੂਟ ਹੈ, ਪੁਰਾਣੇ ਸੀ ਪਰ ਦੁਬਾਰਾ ਟ੍ਰੈਂਡ 'ਚ ਆ ਗਿਆ, ਬਹੁਤ ਰੀਜ਼ਨੇਬਲ ਪ੍ਰਾਈਸ 'ਚ। ਤੁਹਾਨੂੰ ਮੈਂ ਵੀਡੀਓ 'ਚ ਦੱਸਿਆ ਹੀ ਆ ਤੇ ਉਮੀਦ ਕਰਦੀ ਆ ਤੁਹਾਨੂੰ।